ਦਸ ਵੀਹ ਦੇ ਨੋਟ ਤੇ ਸਿੱਕੇ ਬੰਦ ਸਬੰਧੀ ਵੱਡੀ ਖ਼ਬਰ, ਸਰਕਾਰ ਨੇ ਦੁਕਾਨਦਾਰਾਂ ਨੂੰ ਆਖ ਦਿੱਤੀ ਵੱਡੀ ਗੱਲ। ਸੋਸ਼ਲ ਮੀਡੀਆ ਤੇ WhatsApp ਗਰੁੱਪਾਂ ਦੇ ਵਿੱਚ ਇੱਕ ਵਾਰ ਫਿਰ ਅਫਵਾਹਾਂ ਨੇ ਜ਼ੋਰ ਫੜ ਲਿਆ ਕਿ ਦਸ ਅਤੇ ਵੀਹ ਰੁਪਏ ਦੇ ਸਿੱਕੇ ਹੁਣ ਪ੍ਰਚਲਨ ਤੋਂ ਬਾਹਰ ਹੋ ਰਹੇ ਨੇ। ਕਈ ਦੁਕਾਨਦਾਰ ਇਹਨਾਂ ਸਿੱਕਿਆਂ ਨੂੰ ਲੈਣ ਤੋਂ ਇਨਕਾਰ ਕਰ ਰਹੇ ਨੇ, ਜਿਸ ਕਾਰਨ ਆਮ ਲੋਕ ਉਲਝਣ ਦੇ ਵਿੱਚ ਨੇ। ਪਰ ਹੁਣ ਸਰਕਾਰ ਨੇ ਲੋਕ ਸਭਾ ਦੇ ਵਿੱਚ ਇਹਨਾਂ ਚਰਚਾਵਾਂ ਤੇ ਅਧਿਕਾਰਤ ਜਵਾਬ ਦੇ ਕੇ ਸਥਿਤੀ ਸਪਸ਼ਟ ਕਰ ਦਿੱਤੀ ਹੈ। ਜੇਕਰ ਤੁਸੀਂ ਵੀ ਸੋਚ ਰਹੇ ਸੀ ਕਿ ਕੀ ਇਹ ਸਿੱਕੇ ਤੇ ਨੋਟ ਹੁਣ ਮਿਆਦ ਨਹੀਂ ਰਹੇ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਹਰ ਨਾਗਰਿਕ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਵਿੱਤ ਮੰਤਰਾਲੇ ਨੇ ਸੰਸਦ ਦੇ ਵਿੱਚ ਆਪਣੇ ਜਵਾਬ ਦੇ ਵਿੱਚ ਕੀ ਕਿਹਾ। ਲੋਕ ਸਭਾ ਦੇ ਵਿੱਚ ਪੁੱਛੇ ਗਏ ਇੱਕ ਸਵਾਲ ਦੇ ਜਵਾਬ ਦੇ ਵਿੱਚ ਵਿੱਤ ਮੰਤਰਾਲੇ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਦਸ ਅਤੇ ਵੀਹ ਰੁਪਏ ਦੇ ਨੋਟ ਅਤੇ ਸਿੱਕੇ ਜਾਰੀ ਕੀਤੇ ਜਾ ਰਹੇ ਨੇ ਅਤੇ ਪੂਰੀ ਤਰ੍ਹਾਂ ਪ੍ਰਚਲਨ ਦੇ ਵਿੱਚ ਨੇ। ਦੇਸ਼ ਦੇ ਵਿੱਚ ਦਸ ਦੇ ਨੋਟਾਂ ਅਤੇ ਸਿੱਕਿਆਂ ਦੇ ਵੇਰਵੇ ਤੁਹਾਨੂੰ ਦੱਸਦੀ ਹਾਂ। ਦਸ ਰੁਪਏ ਦੇ ਨੋਟ ਬਾਜ਼ਾਰ ਦੇ ਵਿੱਚ ਕੁੱਲ ਕੀਮਤ ਜਿਹੜੀ ਹੈ ਦੋ ਲੱਖ ਬਵੰਜਾ ਹਜ਼ਾਰ ਅੱਠ ਸੌ ਛਿਆਸੀ ਲੱਖ ਨੋਟ ਜਿਹੜੇ ਨੇ ਪ੍ਰਚਲਨ ਦੇ ਵਿੱਚ ਨੇ, ਜਿਸ ਦੀ ਕੁੱਲ ਕੀਮਤ ਜਿਹੜੀ ਹੈ ਪੱਚੀ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਹੈ। ਜੇ ਗੱਲ ਕੀਤੀ ਜਾਵੇ ਦਸ ਰੁਪਏ ਦੇ ਸਿੱਕੇ ਦੀ, ਤਾਂ ਕੁੱਲ ਉਨਾਸੀ ਹਜ਼ਾਰ ਪੰਜ ਸੌ ਦੋ ਲੱਖ ਸਿੱਕੇ ਜਿਹੜੇ ਨੇ ਪ੍ਰਚਲਨ ਦੇ ਵਿੱਚ ਨੇ, ਜਿਸ ਦੀ ਕੁੱਲ ਕੀਮਤ ਸੱਤ ਹਜ਼ਾਰ ਨੌ ਸੌ ਪੰਜਾਹ ਕਰੋੜ ਹੈ। ਇਹ ਸਪਸ਼ਟ ਹੈ ਕਿ ਸਰਕਾਰ ਨਾ ਸਿਰਫ ਇਹਨਾਂ ਦੀ ਵਰਤੋਂ ਜਾਰੀ ਰੱਖ ਰਹੀ ਹੈ, ਸਗੋਂ ਲਗਾਤਾਰ ਨਵੇਂ ਛਾਪ ਰਹੀ ਹੈ, ਤਿਆਰ ਵੀ ਕਰ ਰਹੀ ਹੈ। ਕਿ ਵੀਹ ਰੁਪਏ ਦੇ ਨੋਟ ਬੰਦ ਹੋ ਗਏ ਨੇ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜੀ ਹਾਂ, ਵਿੱਤ ਮੰਤਰਾਲੇ ਨੇ ਇਸ ਤੋਂ ਸਪਸ਼ਟ ਤੌਰ ਤੇ ਇਨਕਾਰ ਕੀਤਾ ਹੈ ਤੇ ਕਿਹਾ ਕਿ ਅਜਿਹਾ ਕੋਈ ਫੈਸਲਾ ਨਹੀਂ ਲਿਆ ਗਿਆ। ਇਸ ਦਾ ਮਤਲਬ ਹੈ ਕਿ ਵੀਹ ਰੁਪਏ ਦੇ ਨੋਟ ਅਤੇ ਸਿੱਕੇ ਦੋਵੇਂ ਹੀ ਬਾਜ਼ਾਰ ਦੇ ਵਿੱਚ ਨੇ ਅਤੇ ਪੂਰੀ ਤਰ੍ਹਾਂ ਵੈਧ ਨੇ। ਤੁਹਾਨੂੰ ਦੱਸ ਦਈਏ ਕਿ ਵੀਹ ਰੁਪਏ ਦੇ ਸਿੱਕੇ ਦੇ ਡਿਜ਼ਾਈਨ ਅਤੇ ਵਿਸ਼ੇਸ਼ਤਾਵਾਂ ਕੀ ਨੇ। ਸਾਲ ਦੋ ਹਜ਼ਾਰ ਵੀਹ ਦੇ ਵਿੱਚ ਭਾਰਤ ਸਰਕਾਰ ਨੇ ਪਹਿਲੀ ਵਾਰ ਵੀਹ ਰੁਪਏ ਦਾ ਸਿੱਕਾ ਜਾਰੀ ਕੀਤਾ। ਇਹ ਸਿੱਕਾ ਆਪਣੇ ਵਿਲੱਖਣ ਡਿਜ਼ਾਈਨ ਅਤੇ ਬਣਤਰ ਦੇ ਕਾਰਨ ਬਹੁਤ ਚਰਚਾ ਦੇ ਵਿੱਚ ਰਿਹਾ। ਆਕਾਰ ਜਿਹੜਾ ਬਾਰਾਂ ਕਿਨਾਰਿਆਂ ਵਾਲਾ ਬਹੁਭੁਜ ਹੈ, ਭਾਰ ਇਹਦਾ ਅੱਠ ਦਸ਼ਮਲਵ ਚੁਰੰਜਾ ਗ੍ਰਾਮ ਹੈ ਤੇ ਵਿਆਸ ਦੀ ਜੇ ਗੱਲ ਕੀਤੀ ਜਾਵੇ ਸਤਾਈ ਐਮ ਐਮ ਹੈ। ਅਗਰ ਜੇਕਰ ਸਮੱਗਰੀ ਦੀ ਗੱਲ ਕੀਤੀ ਜਾਵੇ ਤਾਂ ਬਾਹਰੀ ਰਿੰਗ ਨਿਕਲ ਚਾਂਦੀ, ਅੰਦਰ ਦੀ ਗੱਲ ਕੀਤੀ ਜਾਵੇ ਤਾਂ ਨਿਕਲ ਪਿੱਤਲ ਹੈ। ਡਿਜ਼ਾਈਨ ਦੀ ਗੱਲ ਕੀਤੀ ਜਾਵੇ ਤਾਂ ਸਾਹਮਣੇ ਅਸ਼ੋਕ ਥੰਮ੍ਹ ਦੀ ਸ਼ੇਰ ਰਾਜਧਾਨੀ ਹੈ ਅਤੇ ਸਤਿਆਮੇਵ ਜਯਤੇ ਦੇ ਵਿੱਚ ਖੱਬੇ ਪਾਸੇ ਭਾਰਤ ਹਿੰਦੀ ਦੇ ਵਿੱਚ ਲਿਖਿਆ ਹੋਵੇਗਾ ਅਤੇ ਸੱਜੇ ਪਾਸੇ ਇੰਡੀਆ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਵੇਗਾ ਤੇ ਸਿੱਕੇ ਦੇ ਪਿੱਛੇ ਅਨਾਜ ਦੀ ਤਸਵੀਰ, ਜੋ ਕਿ ਭਾਰਤ ਦੀ ਖੇਤੀਬਾੜੀ ਪਰੰਪਰਾ ਦਾ ਪ੍ਰਤੀਕ ਹੈ। ਸੋ ਸੋਸ਼ਲ ਮੀਡੀਆ ਤੇ WhatsApp ਗਰੁੱਪਾਂ ਦੇ ਵਿੱਚ ਅਫਵਾਹਾਂ ਨੇ ਜ਼ੋਰ ਫੜਿਆ ਸੀ, ਜਿਸ ਸੰਬੰਧੀ ਅਸੀਂ ਤੁਹਾਨੂੰ ਇਹ ਜਿਹੜੀ ਜਾਣਕਾਰੀ ਹੈ ਸਾਹਮਣੇ ਰੱਖੀ ਹੈ।